ਦੋਸਤੋ, ਜੈ ਬਾਬੇ ਦੀ। ਇਹ ਵਲੌਗ ਹੈ ਬਾਬਾ ਜੀ ਦੇ ਸਲਾਨਾ ਚਾਲੇ ਬਾਰੇ। ਇਸ ਵੀਡੀਓ ਵਿੱਚ ਤੁਹਾਨੂੰ ਬਹੁਤ ਸਾਰੀ ਅਧੂਰੀ ਜਾਣਕਾਰੀ ਦੇ ਨਾਲ ਮਿਲੂਗਾ ਫਾਲਤੂ ਦਾ ਗਿਆਨ ਮੇਰੇ ਵੱਲੋਂ ਫ੍ਰੀ, ਇਸ ਲਈ ਵੀਡੀਓ ਨੂੰ ਐਂਡ ਤੱਕ ਦੇਖਿਓ।
ਉਹ ਲਾਈਟ ਚਲ ਗਈ, ਉਹ ਲਾਈਟ ਚਾਹੀਦੀ ਦੱਸਦੇ। ਬੋਲ ਸਾਚੇ ਦਰਬਾਰ ਕੀ ਜੈ। ਜੈ ਮਾਤਾ ਦੀ, ਜੈ ਬਾਬਾ ਜੀ। ਸਾਡੇ ਪਿੰਡ ਤੋਂ ਚਾਲਾ ਜਾ ਰਿਹਾ ਹੈ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਦੇ ਦਰਬਾਰ। ਨਾਲ ਮੇਰੇ ਚੱਲ ਰਿਹਾ ਹੈ ਸੁੱਚਾ ਡੌਨ, ਮੇਰਾ ਭਰਾ ਧੀਰਜ। ਬਾਕੀ ਸੰਗਤਾਂ ਨੂੰ ਅੱਗੇ ਤੁਹਾਨੂੰ ਮਿਲਵਾਉਂਦੇ ਆ ਤੇ ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰ ਦੇਣਾ ਸਾਰਿਆਂ ਨੇ। ਦੇਖੋ ਦੋਸਤੋ, ਇੱਕ ਬੱਸ ਉਹ ਹੈ, ਇੱਕ ਇਹ ਹੈ ਤੇ ਇੱਕ ਉੱਧਰ ਪਰੇ ਲੱਗੀਆਂ। ਬਾਕੀ ਟੋਟਲੀ ਇਹ ਬੱਸਾਂ ਜੋ ਸਾਡੇ ਪਿੰਡ ਤੋਂ ਜਾ ਰਹੀਆਂ, ਇੱਕ ਬੱਸ ਜੋ ਨਾਲ ਦੇ ਪਿੰਡ ਤੋਂ ਜਾ ਰਹੀ ਹੈ, ਉਧਰ ਦੀਆਂ ਸੰਗਤਾਂ ਹੋਣਗੀਆਂ। ਟੋਟਲੀ ਲਗਭਗ ਸੱਤ ਬੱਸਾਂ। ਲੰਗਰ ਲਈ ਵੀ ਕੁਝ ਸੰਗਤਾਂ ਗਈਆਂ ਸਾਡੇ ਪਿੰਡ ਤੋਂ। ਇੱਧਰ ਬੈਠੀਆਂ ਸੰਗਤਾਂ। ਜੈ ਬਾਬੇ ਦੀ। ਦੋਸਤੋ, ਹੁਣ ਅਸੀਂ ਇੱਥੇ ਬਾਬਾ ਜੀ ਮੱਥਾ ਟੇਕ ਕੇ ਦਰਬਾਰ ਤੇ ਤੇ ਹੁਣ ਬੱਸ 'ਚ ਬਹਿੰਦੇ ਆ ਜਾ ਕੇ, ਫਿਰ ਦੇਖਦੇ ਹਾਂ ਬਾਕੀ ਕੌਣ ਕੌਣ ਆ ਰਿਹਾ ਇਸ ਵਾਰ। ਚੱਲਿਆ ਸਾਡਾ ਸਾਥੀ, ਮਿੱਤਰ, ਦੋਸਤ। ਇਹਦੇ ਭਾਈ ਦੀ ਗੱਡੀ ਵੀ ਲੈ ਚੱਲੀ ਓਏ। ਨਥਿੰਗ ਫੋਨ ਦਿਖਾਈ, ਨਥਿੰਗ ਦਾ ਨਥਿੰਗ ਫਾਈਵ ਲਾਂਚ ਹੋਣਾ ਅੱਜ।
ਬੁਲਾ ਯਾਰ, ਇਦਾਂ ਗਲਤ ਗੱਲ ਹੈ ਨਾ, ਉਹ ਵੱਡਾ ਬੰਦਾ ਬਣੀ ਗਿਆ, ਇਹ ਗੱਲ ਨਹੀਂ ਮਾੜੇ ਬੰਦੇ ਬੁਲਾਣਾ।
ਕਹਿੰਦਾ ਲੈ ਯਾਰ।
ਤੇ ਦੋਸਤੋ, ਹੁਣ ਯਾਤਰਾ ਜੋ ਸਾਡੇ ਪਿੰਡ ਤੋਂ ਚੱਲਣੀ ਸ਼ੁਰੂ ਹੋਣ ਲੱਗੀ ਹੈ। ਜਥੇਦਾਰ ਕਾਲਾ ਜੀ। ਅਸੀਂ ਇਸ ਵੇਲੇ ਆਪਾਂ ਕਮਾਹੀ ਦੇਵੀ। ਸਾਢੇ ਚਾਰ ਹੋ ਗਏ ਇਸ ਵੇਲੇ, ਚਾਰ ਵੱਜ ਕੇ ਬਾਈ ਮਿੰਟ, ਤੇ ਅਸੀਂ ਇੱਥੇ ਹੁਣ ਵੇਟ ਕਰ ਰਹੇ ਹਾਂ। ਪਤਾ ਨਹੀਂ ਕਿਹਦੀ ਵੇਟ ਕਰ ਰਹੇ ਹਾਂ, ਹੁਣੇ ਦੋ ਚਾਰ ਮਿੰਟ ਹੀ ਹੋਏ ਆ। ਤੇ ਬਾਕੀ ਇਹਦੇ ਬਾਰੇ ਵਿਸ਼ੇਸ਼ ਚਰਚਾ ਕਰਨਗੇ ਸਾਡੇ ਮਿੱਤਰ ਵਿਸ਼ਾਲ ਭਾਜੀ। ਕਿਉਂ ਰੁਕੇ ਹਾਂ ਅਸੀਂ ਇੱਥੇ? ਸਾਰੀਆਂ ਗੱਡੀਆਂ ਰੋਕੀਆਂ ਇੱਥੇ। ਉਹ ਪਿੱਛੇ ਗੱਡੀਆਂ ਇੱਕ ਦੋ ਤਿੰਨ ਚਾਰ, ਮਤਲਬ ਟੋਟਲੀ ਜੋ ਅੱਠ ਗੱਡੀਆਂ ਆਪਣੀਆਂ ਥੋੜੀਆਂ ਅੱਗੇ ਖੜੀਆਂ ਗਈਆਂ। ਤੇ ਬਾਕੀ ਆਪਾਂ ਇਸ ਗੱਡੀ 'ਚ ਬੈਠੇ ਹਾਂ ਤਿੰਨ ਨੰਬਰ ਬੱਸ 'ਚ। ਇਹ ਬੱਸ ਵਿੱਚ ਭਜਨ ਗਾਉਂਦੇ ਗਾਉਂਦੇ ਅੱਗੇ ਚੱਲਾਂਗੇ ਆਪਾਂ। ਪਹਿਲੀ ਵਾਰ ਬਲੌਗ ਪੰਜਾਬੀ ਵਿੱਚ ਬਣਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਦਾ ਪਿਆ ਮੈਂ ਇਸ ਵੇਲੇ। ਕਈ ਵਾਰੀ ਪੰਜਾਬੀ ਮਤਲਬ ਥੋੜ੍ਹੀ ਓੜ ਨਿਕਲ ਜਾਂਦੀ, ਜੋ ਅਸੀਂ ਬੋਲਦੇ ਹਾਂ ਉਹ ਟੱਚ ਪ੍ਰੋਪਰ ਦੇ ਨਹੀਂ ਪਾ ਰਿਹਾ ਅਜੇ ਮੈਂ। ਐਨਕਾਂ ਲਾਉਂਦੇ ਹੋਏ ਕਾਲੀਆਂ ਐਨਕਾਂ ਵਿੱਚ। ਕੀ ਹਾਲ ਚਾਲ ਜੇ?
ਜੈ ਬਾਬੇ ਦੀ।
ਜੈ ਬਾਬੇ ਦੀ ਜੀ। ਆਹ ਦੇਖੋ ਦੋਸਤੋ, ਪੰਜਾਬ ਦੇ ਕੰਢੀ ਏਰੀਆ ਦੀ ਖੂਬਸੂਰਤੀ। ਅੱਜ ਤੇ ਬੱਦਲ ਹੈ ਵੈਸੇ, ਲੇਕਿਨ ਉਹਦਾ ਨਜ਼ਾਰਾ ਦੇਖਣ ਨੂੰ ਮਿਲਦਾ ਇੱਥੇ। ਬੱਸ 'ਚ ਬਹਿੰਦੇ ਆ ਵਾਲੀ 'ਚ।
ਦੋਸਤੋ, ਇਸ ਵੇਲੇ ਆਪਾਂ ਰੁਕੇ ਹਾਂ ਤਲਵਾੜੇ ਤੇ ਟਾਈਮ ਹੋ ਚੁੱਕਿਆ ਆਪਣਾ। ਮੋਜੂ ਭਾਈ ਸਾਡੇ ਡਰਾਈਵਰ ਸਾਹਿਬ, ਪੰਜ ਵੱਜਣ ਲੱਗੇ ਆ, ਪੰਜ ਮਿੰਟ ਰਹਿ ਗਏ ਆ। ਤੇ ਸੇਵਾ ਕਰਦੇ ਹੋਏ ਵੀਡੀਓ ਤੇ ਤਲਵਾੜੇ ਪਹੁੰਚੇ ਆ। ਆਹ ਦੇਖ ਲਓ ਸੈਕਟਰ ਗੱਡੀ ਜਿਹੜੀ ਜਿਹੜੀ ਆਪਣਾ ਯਾਤਰਾ ਚੱਲਣੀ ਹੈ ਨਾ, ਇਹ ਬ੍ਰੇਕ ਦੇ ਨਾਲ ਨਾਲ ਚੱਲਣੀ, ਮਤਲਬ ਥੋੜੀ ਥੋੜੀ ਦੇਰ ਬਾਅਦ ਬ੍ਰੇਕ ਲੈ ਕੇ।
हेलो गाइस,
ਸੇਵਾਦਾਰ
सब्सक्राइब करें हमारे भाई को।
ਤੇ ਤੱਕ ਉਹ ਤੱਕ ਲੱਗੀ ਪੂਰੀ ਗੱਡੀਆਂ ਦੀ, ਉਹ ਅੱਗੇ ਤੱਕ ਦੇਖ ਲਓ। ਇੱਕ ਹੋਰ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਅਸੀਂ ਚੱਲਣ ਲੱਗੇ ਅੱਗੇ। ਪਾਲਾ ਭਾਜੀ, ਆਜੋ ਭਾਈ।
ਕੌਣ ਹੈ ਬੰਦਾ ਆਪਣਾ?
ਹੈਂ?
ਨੀਅਤ ਪਤਾ ਕਿਆ ਨਾ, ਜਿੱਥੇ ਲੰਗਰ ਤੇ ਰੁਕਣਾ ਨਾ, ਬੱਸ ਬਾਹਰ ਸਵਾਰੀ ਨਹੀਂ ਕੋਈ ਵੀ ਹੋਣੀ ਚਾਹੀਦੀ।
ਹਾਂਜੀ, ਠੀਕ ਹੈ, ਓਕੇ, ਹਾਂ, ਓਕੇ,
ਤੁਸੀਂ ਖਿੜਕੀ 'ਚ ਖੜੇ ਨਾ, ਕੋਈ ਸਵਾਰੀ ਬਾਹਰ ਨਿਕਲਣੀ ਚਾਹੀਦੀ। ਖਿੜਕੀਆਂ ਬੰਦ, ਜਦੋਂ ਤੈਨੂੰ ਕਹਿਣਾ ਖਿੜਕੀ ਖੋਲਣੀ, ਦੋ ਦੋ ਕਰਕੇ ਬੱਸਾਂ ਖੋਲਣੀਆਂ ਬਸ।
ਠੀਕ ਹੈ। ਉਹ ਭਾਈ ਦਾ ਹੁਕਮ ਹੋਇਆ, ਜੋ ਵੀ ਕਿਹਾ ਉਹਨਾਂ ਨੇ, ਮੁੜ ਕੇ ਸੁਣਾਂਗੇ, ਫਿਰ ਕਰਾਂਗੇ ਪੂਰਾ ਪੂਰਾ। ਤੇ ਅੱਗੇ ਵੱਧਦੇ ਹਾਂ। ਹਾਂਜੀ, ਕੋਈ ਰਿਹਾ ਤਾਂ ਨਹੀਂ ਬਾਹਰ? ਨਹੀਂ ਕਿਸੇ ਦਾ ਸਾਥੀ, ਕਿਸੇ ਦਾ ਸਾਥੀ ਭਰਾਵਾ ਜਗ੍ਹਾ ਤੇ ਬਿਰਾਜਮਾਨ ਹੁੰਦੇ ਆ। ਇਹ ਰਤਨੋਂ ਨੇ ਬਾਜਾਂ ਮਾਰੀਆਂ। ਦੋਸਤੋ, ਅਸੀਂ ਪਹੁੰਚੇ ਹਾਂ ਥੋੜੇ ਚੁਰੜੂ ਪਿੰਡ। ਆ ਚਾਚਾ ਜੀ, ਆ ਦੇਖੋ ਆ ਗਏ ਭਗਤ ਜਨ ਜਿਹੜੇ ਸਾਡੇ ਕੱਲ ਨਿਕਲੇ ਸੀ, ਉਹਨਾਂ ਨੇ ਇੱਥੇ ਲੰਗਰ ਲਗਾਇਆ ਅੱਜ, ਤੇ ਅੱਜ ਔਰ ਕੱਲ ਦੋ ਦਿਨ ਲੰਗਰ ਚੱਲੂਗਾ। ਤੇ ਹੁਣ ਆਪਾਂ ਬਾਹਰ ਇੱਕ ਇੱਕ ਕਰਕੇ ਪਹਿਲਾਂ ਲੰਗਰ ਛਕਾਂਗੇ। ਤੇ ਹੁਣ ਏ ਓਏ ਓਏ ਬਰਖਾ ਲੱਗਾ ਨੀ, ਬੱਦਲ ਹੋਇਆ ਪਿਆ। ਚੰਗਾ ਜੀ, ਉਹ ਧੁੱਪ ਬੜੀ ਪੈ ਰਹੀ ਯਾਰ ਇੱਧਰ, ਵੀਡੀਓ ਨਹੀਂ ਬਣਾ ਦੀ। ਸ਼੍ਰੀਮਾਨ ਗੋਲੂ ਜੀ, ਮੰਗਾ ਜੀ, ਪਿਕਲ ਜੀ, ਪਿੱਕਲ। ਮੈਂ ਸਾਨੂੰ ਯਾਦ ਕੀਤਾ, ਅਸੀਂ ਆ ਗਏ ਹੈਗੇ ਸੱਜਣ। ਸੋ ਇੱਧਰ ਚੱਲ ਰਿਹਾ ਲੰਗਰ ਔਰ ਇੱਥੇ ਆ ਬੱਸ ਵਿੱਚ, ਔਰ ਬਾਕੀ ਸੰਗਤ ਜੋ ਬੱਸਾਂ ਵਿੱਚ ਬੈਠੀਆਂ ਉਹ ਲੰਗਰ ਖਾਣਗੀਆਂ। ਵਾਰੀ ਵਾਰ ਕਰਕੇ ਫਿਰ ਆਪਾਂ ਚੱਲਦੇ ਆਂ ਅੱਗੇ। ਚਾਚਾ ਜੀ ਸਾਨੂੰ ਯਾਦ ਬਹੁਤ ਕਰ ਰਹੇ ਸੀ ਅੱਜ, ਕਹਿੰਦੇ ਕਹਿੰਦੇ ਜੇ ਤੁਸੀਂ ਅੱਜ ਸੇਵਾ ਨੂੰ ਆਏ ਹੁੰਦੇ ਨਾ ਤੇ ਤੁਸੀਂ ਹੈਲੋ ਗਾਇਜ਼ ਕਰਦੇ ਰਹਿਣਾ ਸੀ ਅੱਜ ਲੰਗਰ ਵਿੱਚ।
ਜ਼ਰੂਰ ਜ਼ਰੂਰ
ਬੇਇੱਜ਼ਤੀ ਕਰ ਰਹੇ ਇੱਕ ਤਰੀਕੇ ਨਾਲ ਸਾਡੀ ਉਦਾਂ, ਪਰ ਫਿਰ ਵੀ ਪਿਆਰ ਹੈ।
ਬੇਇੱਜ਼ਤੀ ਕਰਾਂ ਦੇ ਤੇਰੀ, ਉਹ ਬੇਇੱਜ਼ਤੀ ਸੀ, ਯਾਦ ਕਰਾਂ ਦੇ ਤੈਨੂੰ।
ਅੱਛਾ, ਠੀਕ ਹੈ, ਠੀਕ ਹੈ ਜੀ। ਤੇ ਹੁਣ ਚੱਲਦੇ ਹਾਂ ਅਸੀਂ, ਬਹਿੰਦੇ ਹਾਂ ਚਾਹ ਪੀ ਕੇ ਅੰਦਰ ਬਹਿੰਦੇ ਹਾਂ ਗੱਡੀ ਵਿੱਚ, ਚਾਹ ਦਾ ਲੰਗਰ। ਉਹ ਕਿੱਥੇ ਗਿਆ ਦੋਸਤੋ? ਚਾਹ ਪੀਤੇ ਆ। ਲੰਗਰ ਦਾ ਬਾਹੂਬਲੀ। ਇਹ ਦੋਸਤੋ ਗਰਮਾ ਗਰਮ ਚਾਹ। ਠੰਡੇ ਠੰਡੇ ਮੌਸਮ ਵਿੱਚ ਗਰਮਾ ਗਰਮ ਚਾਹ ਪੀਣ ਦਾ ਮਜ਼ਾ ਹੀ ਕੁਛ ਹੋਰ ਹੈ। ਵੈਸੇ ਵੀ ਨਾ ਯਾਰ ਅੱਜ ਬਾਰਿਸ਼ ਦਾ ਮੌਸਮ ਹੈ ਔਰ ਬਾਬਾ ਜੀ ਤੇ ਮੈਂ ਹੁਣੇ ਦੇਖ ਰਿਹਾ ਕਾਫੀ ਬਾਰਿਸ਼ ਹੋਈ ਹੈ। ਇੱਧਰ ਵੀ ਚਾਚਾ ਜੀ ਦੱਸਦੇ ਵੀ ਇੱਕ ਦਿਨ ਜੋ ਲੰਗਰ ਜਿਹੜਾ ਚੱਲਿਆ ਨਾ ਅੱਜ ਬਾਰਿਸ਼ ਵਿੱਚ ਹੀ ਚੱਲਿਆ, ਕਾਫੀ ਬਾਰਿਸ਼ ਹੋਈ ਹੈ। ਹੁਣ ਥੋੜਾ ਜਿਹਾ ਬਾਰਿਸ਼ ਹਟੀ ਹੈ ਤੇ ਬਾਕੀ ਰਹਿਮਤ ਦਾ ਮੀਂਹ ਹੈ ਦੋਸਤੋ, ਪੈਣਾ ਤਾਂ ਹੈ ਹੀ ਹੈ।
आपका फेवरेट ब्लॉगर छोटा ब्लॉगर।
ਛੋਟਾ ਬਾਕੀ ਬੱਸਾਂ ਵਿੱਚ ਵੀ ਤੁਹਾਨੂੰ ਮਿਲਾਉਂਦੇ ਆ ਕੁਝ ਭਗਤ ਜਨ ਜਿਹੜੇ ਬੈਠੇ ਆ ਸਾਡੇ। ਚੱਲਦੇ ਆ ਫਿਰ ਤੁਹਾਨੂੰ ਦਿਖਾ ਦਿੰਦੇ ਆ ਹਨਾ। ਉਹ ਦੇਖਦੇ ਆ, ਪਹਿਲਾਂ ਇਹ ਚੱਲਦੇ ਆ ਬੱਸ 'ਚ ਕਿਹੜਾ ਕੌਣ ਬੈਠਾ ਇੱਧਰ। ਕੀ ਹਾਲ ਚਾਲ ਜੇ ਬਾਬੇ ਦੀ? ਜਾਣ ਪਛਾਣ ਵਾਲੇ ਘੱਟ ਹੀ ਅੱਜ ਇਸ ਬੱਸ ਵਿੱਚ ਤਾਂ ਕੋਈ ਜਾਣ ਪਛਾਣ ਵਾਲੇ ਬਹੁਤੇ ਖਾਸ ਹੈ ਨਹੀਂ ਆਪਣੇ। ਇਹ ਚ ਦੇਖਦੇ ਆ ਕੌਣ ਕੌਣ ਬੈਠਾ। ਇਹ ਦੇਖੋ ਜੀ ਬਰਥਡੇ ਬੋਏ, ਮੁਬਾਰਕਾਂ ਜੀ ਜਨਮ ਦਿਨ ਦੀਆਂ ਬਹੁਤ ਸਾਰੀਆਂ।
Happy birthday advance.
Advance ਨਹੀਂ ਉਹਦਾ, ਅੱਜ ਹੀ ਅੱਜ ਹੀ ਹੈ ਜਨਮ ਦਿਨ ਇਹਦਾ ਬਰਥਡੇ ਬੋਏ।
ਨਹੀਂ।
ਆਜੋ ਆਜੋ।
ਦਰਦ ਹੋਆ ਦੀ ਅੜੀਏ ਲੱਤ ਚ। ਆਇਆ ਇੱਧਰ ਆ।
ਇਹ ਬੱਸ ਆ ਦੋਸਤੋ ਖਾਲੀ ਹੈ। ਤੇ ਵਧੀਆ ਵਧੀਆ, ਤੁਸੀਂ ਸੁਣਾਓ? ਤੇ ਇਹ ਬੱਸ ਵਿੱਚ ਇਹਦੇ ਵਿੱਚ ਮੇਰੇ ਥੋੜੇ ਰਿਸ਼ਤੇਦਾਰ ਆ ਇਹਨਾਂ ਦੇ, ਜੋ ਸਾਡੇ ਪ੍ਰਬੰਧਕ ਹੈ ਕਿ ਜਿਹੜੇ ਨੀਟੂ ਭਾਜੀ ਆ ਸਾਡੇ, ਉਹਨਾਂ ਦੇ ਜਿਹੜੇ ਰਿਸ਼ਤੇਦਾਰ ਆ ਉਹਨਾਂ ਨੂੰ ਇਸ ਬੱਸ 'ਚ ਬਿਠਾਇਆ ਪਿਆ। ਦੇਖੋ ਐਕਚੁਅਲੀ ਯਾਰ ਮੈਨੂੰ ਥੋੜੇ ਬੰਦੇ ਨਾ ਦਿਖਦੇ ਹੀ ਨਹੀਂ ਪਏ। ਹਾਂ ਮੈਂ ਨਹੀਂ ਗਵਾਚਿਆ ਯਾਰ, ਮੈਂ ਬੰਦੇ ਲੱਭਣ ਮੈਂ ਲੱਭਾ ਨਹੀਂ। ਨਿਊਟਨ ਹੋਣੀ ਕਿੱਧਰ ਹੈ? ਇੱਕ ਉਹ ਹੈ ਬੱਸ ਪਿੱਛੇ ਲੱਗੀ ਆ ਇਹਨਾਂ ਦੇ ਦਿਖ ਰਿਹਾ, ਪਤਾ ਨਹੀਂ ਕਿੱਧਰ ਚੱਲ ਗਿਆ। ਮੈਂ ਕਿਹਾ ਯਾਰ ਉਹਨਾਂ ਨੂੰ ਵੀ ਬੜਾ ਮਿਲ ਲੈਂਦੇ, ਕੁਛ ਵਿਚਾਰ ਵਿਮਰਸ਼ ਜੋ ਅਸੀਂ ਕਰਨੇ ਚਾਹੁੰਦੇ ਉਹ ਬਣਦੇ ਆ ਉਹ ਕਰ ਲੈਂਦੇ। ਕੀ ਹੋਇਆ ਕੀ ਹੋਇਆ? ਪੌਣੇ ਨੌ ਹੋਏ ਇਸ ਵੇਲੇ, ਆਪਾਂ ਚੱਲਦੇ ਹਾਂ ਅੱਗੇ, ਯਾਤਰਾ ਨੂੰ ਕੰਟੀਨਿਊ ਕਰਦੇ ਹਾਂ।
shahtalai ਥੋੜੀ ਦੇਰ ਦੂਰ ਹੈਗਾ ਤੇ shahtalai ਤੋਂ ਪਿੱਛੇ ਜਿਹੜਾ ਇੱਕ ਪਿੰਡ ਹੈਗਾ ਉਹਨੂੰ ਕਹਿੰਦੇ ਬੰਗਾਣਾ, ਤੇ ਉਹ ਇੱਥੋਂ ਚਾਰ ਪੰਜ ਕਿਲੋਮੀਟਰ ਦੂਰ ਹੈ। ਤੇ ਅਸੀਂ ਐਂਟਰ ਹੋਣੇ ਵਾਲੇ shahtalai ਥੋੜੀ ਦੇਰ ਤੱਕ। ਤੇ ਇੱਥੇ ਹੁਣ ਬਹੁਤ ਹੀ ਜ਼ਿਆਦਾ ਤੇਜ਼ ਬਾਰਿਸ਼ ਲੱਗੀ ਹੋਈ। ਤੇ ਮੈਨੂੰ ਮੇਰੇ ਭਰਾ ਨੇ ਕਿਹਾ ਹੈਗਾ ਕਿ ਤੂੰ ਹਿੰਦੀ ਨਹੀਂ ਬੋਲਣੀ ਤੇ ਪੰਜਾਬੀ 'ਚ ਗੱਲ ਕਰਨੀ ਹੈ ਨੋਰਮਲ ਜਿੱਦਾਂ ਕਰਦਾ। ਤੇ ਮੈਨੂੰ ਬੜਾ ਅਜੀਬ ਜਿਹਾ ਲੱਗਾ, ਪਤਾ ਨਹੀਂ ਕਾਹਨੂੰ।
ਦੋਸਤੋ ਅਸੀਂ ਪਹੁੰਚ ਗਏ ਹਾਂ ਇਸ ਵੇਲੇ ਸ਼ਾਹ ਤਲਾਈਆਂ ਔਰ ਆਹ ਤੁਹਾਨੂੰ ਬਾਹਰ ਦਿਖਾਉਂਦਾ। ਆਹ ਦੇਖੋ ਸਾਰੀ ਸੰਗਤ ਹੌਲੀ ਹੌਲੀ ਉਤਰਨੀ ਸ਼ੁਰੂ ਹੋ ਗਈ ਹੈ। ਤੇ ਇੱਧਰ ਨਾ ਯਾਰ ਚਿੱਕੜ ਬੜਾ ਹੈਗਾ, ਐਕਚੁਅਲੀ ਬਾਰਿਸ਼ ਹੋਈ ਹੈ ਹੁਣੇ ਹੁਣੇ, ਤੇ ਇਸ ਕਰਕੇ ਮੈਂ ਸੋਚ ਰਿਹਾ ਕਿ ਬੂਟ ਪਾ ਕੇ ਜਾਣ ਦਾ ਕੋਈ ਫਾਇਦਾ ਤਾਂ ਹੈ ਨਹੀਂਗਾ, ਠੀਕ ਹੈ, ਚਿੱਕੜ ਬੜਾ ਗਾ ਤੇ ਕਿਉਂ ਨਾ ਅਸੀਂ ਇੱਦਾਂ ਹੀ ਚੱਲੀਏ ਹਨਾ, ਨੰਗੇ ਪਾਣੀ। ਬਾਕੀ ਬਿਮਾਰ ਹੋਣ ਦਾ ਥੋੜ੍ਹਾ ਜਿਹਾ ਚਾਂਸ ਬਣਨੇ ਆ, ਲੇਕਿਨ ਬਾਬਾ ਜੀ ਰੱਖਣਗੇ ਲਾਜ। ਸਾਡੀ ਮੈਡਮ ਜੀ ਸੁੱਤੀ ਹੋਈ ਹੈ ਇਸ ਵੇਲੇ।
ਆ ਗਏ ਦੋਸਤੋ, ਸਾਰੀ ਬੱਸਾਂ ਅੱਜ ਇੱਧਰ ਖੜੀਆਂ ਹੋ ਚੁੱਕੀਆਂ ਇਸ ਵੇਲੇ। ਹੋਣ ਲੱਗਿਆ ਗਿਆਰਾਂ ਵੱਜ ਕੇ ਪੱਚੀ ਮਿੰਟ ਹੋ ਗਏ ਦੋਸਤੋ, ਤੇ ਹੁਣ ਬਸ ਬੰਦੇ ਲੱਭੋ ਪਹਿਲਾਂ ਤਾਂ। ਇਹ ਬੰਦਾ ਦੇਖਿਆ ਦੇਖਿਆ ਲੱਗਾ। ਕਿੱਦਾਂ ਮਹਾਰਾਜ, ਕੀ ਹਾਲ ਚਾਲ? ਵਧੀਆ ਵਧੀਆ। ਹੋਰ ਤਾਂ ਕਿੱਥੇ ਆ ਗਏ? ਸ਼ਾਹ ਤਲਾਈਆਂ ਆ ਗਏ। ਆਪਾਂ ਦਰਸ਼ਨ ਕਰਕੇ ਫੇਰ ਚੱਲਾਂਗੇ ਗਰਨਾ ਝਾੜੀ। ਲੱਡੂ ਵੀ ਸਾਡਾ ਸਾਡੇ ਨਾਲ ਆ। ਦੇਖੋ ਸ਼ਾਹ ਤਲਾਈਆਂ ਦਾ ਖੂਬਸੂਰਤ ਨਜ਼ਾਰਾ।
ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਬਾਬੇ ਦੀ,
ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਹਾਂਜੀ ਬਾਬਾ ਮਿਲ ਗਿਆ, ਜੈ ਬੋਲੋ ਭਗਤੋ। ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ, ਕੀ ਹਾਲ ਚਾਲ ਭਾਈ? ਬੰਦੇ ਮੈਂ ਦੇਖਿਆ ਨਹੀਂ, ਪਤਾ ਨਹੀਂ ਉਹਨੂੰ। ਝਾੜੀ ਮੱਥਾ ਟੇਕ ਕੇ ਹਟੇ ਆ ਬਾਬਾ ਜੀ ਦੇ ਮੰਦਿਰ, ਤੇ ਹੁਣ ਆਪਾਂ ਜਾਣਾ ਬਾਬਾ ਜੀ ਦੀ ਗੁਫਾ ਸੋਲਗਿਰੀ ਪਰਬਤ ਬਾਬਾ ਜੀ ਦੇ ਦਰਬਾਰ ਤੇ। ਤੇ ਉਸ ਤੋਂ ਬਾਅਦ ਫਿਰ ਵਾਪਸ ਸਵੇਰੇ ਛੇ ਸੱਤ ਵਜੇ ਤੱਕ ਵਾਪਸੀ ਹੋਊਗੀ। ਇੱਕ ਵੱਜਣ ਵਾਲਾ, ਲਗਭਗ ਦਸ ਕੁ ਮਿੰਟ ਰਹਿ ਗਏ ਆ। ਕੁਛ ਧੀਰੇ ਜਿਹਾ ਮੱਥਾ ਟੇਕਣ ਗਿਆ ਤਾਂ ਬਾਕੀ ਸੰਗਤ ਵੀ ਮੱਥਾ ਟੇਕ ਰਹੀ ਹੈ। ਭਗਤੋ, ਅਸੀਂ ਚੱਲੇ ਹਾਂ ਹੁਣ ਇਸ ਵੇਲੇ ਆਪਾਂ ਦਰਸ਼ਨ ਲਈ, ਤੇ ਸਵਾ ਇੱਕ ਹੋਣ ਲੱਗਾ, ਇੱਕ ਵੱਜ ਕੇ ਪੰਦਰਾਂ ਮਿੰਟ ਲਗਭਗ। ਸਾਡੀ ਮੈਡਮ ਜਿਹੜੀ ਹੁਣ ਇਧਰ ਚੱਲ ਚੱਲ ਕੇ ਥੱਕ ਗਈ ਹੈ ਚੜ੍ਹਾਈ ਚੜ੍ਹ ਕੇ, ਹਾਲੇ ਕਾਫੀ ਚੜ੍ਹਾਈ ਉਹਦਾ, ਤੇ ਵਿਚਾਰੀ ਥੱਕ ਗਈ ਹੈ, ਹੁਣ ਕਹਿੰਦੀ ਚੱਕੋ ਮੈਨੂੰ ਮੁੜ ਕੇ। ਚੱਕ ਲਈਏ। ਆਪਣੇ ਦਾ ਵਿਊ ਕਾਫੀ ਵਧੀਆ, ਲੇਕਿਨ ਕੈਮਰੇ ਵਿੱਚ ਨਾ ਇਸ ਵੇਲੇ ਵਧੀਆ ਨਹੀਂ ਆਉਂਦਾ। ਆਈ ਕੇ ਦਿਖ ਲਿਓ, ਇਹੀ ਹੋ ਸਕਦਾ ਨਾਲ ਘੁੰਮ ਲਿਓ ਇਸੀ ਬਹਾਨੇ। ਜੈ ਬਾਬੇ ਦੀ। ਬਸ ਪੁੱਜਣੇ ਵਾਲੇ ਆ ਅਸੀਂ।
ਉਹ ਸਾਰੀ ਗੱਡੀ ਆ।
ਅਸੀਂ ਹੁਣ ਦਰਬਾਰ ਦੇ ਸਾਹਮਣੇ ਪਹੁੰਚ ਚੁੱਕੇ ਹਾਂ ਤੇ ਆਪਾਂ ਨਹੀਂ ਡਿੱਗਦੀ ਤੂੰ, ਤੈਨੂੰ ਕੋਈ ਟੈਨਸ਼ਨ ਨਹੀਂ, ਨਹੀਂ ਡਿੱਗਦੀ ਤੂੰ।
ਮੈਨੂੰ ਨਾ ਬਾਜੀ ਨਹੀਂ ਸੀ ਨਾ,
ਤੈਨੂੰ ਬਾਜੀ ਵੀ ਲੈ ਜੰਨੇ ਆ। ਚਲੋ ਜੈ ਬਾਬੇ ਦੀ,
ਮੈਂ ਤੇ ਚੱਪਲ ਪਾਈ ਕੇ ਜਾ,
ਜੈ ਬਾਬੇ ਦੀ। ਚੱਪਲ ਉੱਪਰ ਖੋਲਣੀ ਆ ਅਸੀਂ, ਉੱਪਰ ਜਾ ਕੇ ਖੋਲਦੇ, ਉੱਥੇ ਦੁਕਾਨ ਹੈ ਨਾ ਇੱਕ, ਉੱਥੇ ਖੋਲਦੇ ਆਪਾਂ ਜਾ ਕੇ।
ਮੈਂ ਕਿਹਾ
ਆ ਗਏ, ਆ ਗਈ ਸੰਗਤ, ਆ ਗਈ ਸਾਡੀ ਸਾਰੀ। ਆਹ ਦੇਖੋ ਸਾਡਾ ਧੀਰਜ ਬਾਊ। ਉਹ ਲਾਈਟ ਚਲ ਗਈ।
ਹੁਣ ਲਾਈਟ ਚਾਹੀਦੀ ਦੱਸਦੇ।
ਬੋਲ ਸਾਚੇ ਦਰਬਾਰ ਕੀ ਜੈ। ਆ ਗਈ ਜੀ, ਆ ਗਈ, ਉਹ ਚੱਲ ਗਈ।
ਬਹੁਤ ਸੱਚੇ ਦਰਬਾਰ ਦੀ ਜੈ। ਓਏ ਟੈਨਸ਼ਨ ਨਹੀਂ ਲੈਣੀ, ਘਬਰਾਉਣਾ ਨਹੀਂ, ਇਲੈਕਟ੍ਰੀਸ਼ੀਅਨ ਇੱਥੇ ਹੀ ਹੈ।
ਪੌੜੀਆਂ ਲਿਆਂਦੇ ਆਪਾਂ ਦੀਆਂ, ਇਲੈਕਟ੍ਰੀਸ਼ੀਅਨ ਉਹ ਵੀ ਲਿਆਂਦੇ ਆਪਾਂ, ਉਹ ਕਿਆ ਕਹਿੰਦੇ ਹੁੰਦੇ ਨੇ, ਸਕਰੂ drivery, ਉਹ ਵੀ ਲਿਆਂਦੇ ਆਪਾਂ।
ਹੋਰ ਦੱਸੋ ਹੈ ਕਿੱਥਾ ਪ੍ਰੋਬਲਮ? Test pen, line tester, line tester.
Test pen, test pen, line tester. ਜੋਗੀਆ ਮੇਰਾ ਮਨ ਮੋਹ ਲਿਆ, ਤੇਰੀ ਗੁਫਾ ਦੇ ਨਜ਼ਾਰੇ, ਜੋਗੀਆ ਮੇਰਾ ਮਨ ਮੋਹ ਲਿਆ।
ਹੋ ਤੇਰੀ ਗੁਫਾ ਦੇ ਨਜ਼ਾਰੇ ਜੋਗੀਆ।
ਬਾਬਾ ਜੀ ਦੇ ਮੱਥਾ ਟੇਕ ਕੇ ਵਾਪਸ ਆ ਗਏ ਆ ਤੇ ਹੁਣ ਆਪਾਂ ਜਾ ਰਹੇ ਹਾਂ ਬਾਬਾ bhartharinath ਜੀ ਦੇ ਦਰਬਾਰ ਤੇ। ਫਿਲਹਾਲ ਹੁਣ ਸਾਢੇ ਚਾਰ ਤੇ ਲਗਭਗ ਹੋ ਹੀ ਗਈ ਹੈ, ਠੀਕ ਹੈ, ਸੱਤ ਸਾਢੇ ਸੱਤ ਹੋ ਜਾਣੇ ਉੱਥੇ ਪਹੁੰਚਦੇ ਪਹੁੰਚਦੇ ਉਹਨਾਂ ਨੂੰ। ਤੇ ਨੀਂਦ ਬਹੁਤ ਜ਼ਿਆਦਾ ਲੱਗੀ ਹੈ ਥੋੜ੍ਹਾ, ਉੱਦਾਂ ਵੀ ਥੱਕ ਗਏ ਥੋੜ੍ਹੇ ਜਿਹੇ ਲਗਾਤਾਰ ਚੱਲਣ ਕਰਕੇ ਨਾ। ਚਲੋ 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 ਚੱਲ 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 ਚੱਲ।
तो हम
ਭਗਤੋ ਹਵਾ ਬਹੁਤ ਜ਼ਿਆਦਾ ਚੱਲਦੀ ਪਈ ਇੱਥੇ ਯਾਰ, ਇੰਨੀ ਜ਼ਿਆਦਾ ਠੰਡੀ ਠੰਡੀ ਹਵਾ ਚੱਲ ਰਹੀ ਹੈ, ਠੰਡ ਲੱਗਦੀ ਪਈ ਹੈ।
तो गाइस तन्ना पे नाइट।
ਯਾਰ ਉੱਦਾਂ ਵੀ ਆਪਾਂ ਨੰਗੇ ਪੈਰੀਂ ਆਏ ਆ ਤੇ ਇਸ ਕਰਕੇ ਠੰਡ ਲੱਗਦੀ ਪਈ ਹੈ। ਇੱਧਰ ਹਨੂੰਮਾਨ ਜੀ ਦਾ ਮੰਦਿਰ ਦੇਖ ਲਓ ਦੋਸਤੋ, ਕਿੰਨੀ ਜ਼ਿਆਦਾ, ਹਿਸਾਬ ਲਾ ਲਓ ਆਪੇ ਕਿੰਨੀ ਜ਼ਿਆਦਾ ਠੰਡੀ ਹਵਾ।
अरे बाबा जी
ਚਲੋ ਦੋਸਤੋ, ਮੰਦਿਰ ਤੇ ਬੰਦ ਹੈ, ਲੇਕਿਨ ਆਪਾਂ ਬਾਹਰੋਂ ਹੀ ਪ੍ਰਣਾਮ ਕਰਕੇ ਵਾਪਸ ਚੱਲ ਜਾਣਾ। ਤੇ ਸੱਚੀ ਯਾਰ ਬਹੁਤ ਜ਼ਿਆਦਾ ਨਾ ਹਵਾ ਚੱਲਦੀ ਪਈ ਹੈ ਤੇ ਪੈਰ ਠਰ ਗਏ ਪੂਰੇ ਮੇਰੇ ਇਸ ਵੇਲੇ। ਫਿਲਹਾਲ ਚੱਲਦੇ ਹਾਂ ਵਾਪਸ, ਦੇਖਦੇ ਹਾਂ ਅਗਰ ਲੰਗਰ ਲੱਗਾ ਹੋਇਆ, ਚਾਹ ਪਕੌੜਾ ਲੰਗਰ ਲੱਗਾ ਹੁੰਦਾ ਅਕਸਰ ਉੱਦਾਂ, ਤੇ ਉਹ ਖਾ ਕੇ ਚਾਹ ਪੀ ਕੇ, ਕਿਉਂਕਿ ਠੰਡ ਲੱਗਦੀ ਪਈ ਨਾ, ਤੇ ਚਾਹ ਪੀ ਕੇ ਫਿਰ ਆਪਾਂ ਨਿਕਲਦੇ ਹਾਂ ਵਾਪਸ।
ਉਧਰ ਨੀਚ ਮੈਂ ਚੁੱਕੀ ਲੈ ਜਾਉ।
ਬਲੌਗਰ ਇਧਰ ਵੀ ਬਲੌਗਰ ਘੁੰਮ ਰਹੇ ਆ, ਬਲੌਗਰ ਲੱਗ ਰਹੇ ਆ ਇੱਧਰ। ਦੋਸਤੋ ਪੌਣੇ ਛੇ ਹੋਣ ਲੱਗੇ ਆ ਇਸ ਵੇਲੇ, ਪੰਜ ਵੱਜ ਕੇ ਇਕਤਾਲੀ ਮਿੰਟ ਹੋਏ ਆ ਤੇ ਆਪਾਂ ਜਾ ਰਹੇ ਆ ਵਾਪਸ ਥੱਲੇ। ਮੈਂ ਔਰ ਸੁੱਚਾ ਆਪਾਂ ਦੋਨੇ, ਬਾਕੀ ਧੀਰਜ ਹੋਣੀ ਚੱਲ ਗਏ ਅੱਗੇ, ਤੇ ਬਾਕੀ ਅੱਧੇ ਕਹਿੰਦੇ ਆਪਾਂ ਵੇਟ ਕਰਨੀ ਆ, ਬਾਕੀ ਜਿਹੜੇ ਇੱਥੇ ਹੈਗੇ। ਤੇ ਆਪਾਂ ਚੱਲੇ ਹਾਂ ਨੰਗੇ ਪੈਰੋਂ। ਪੱਥਰ ਬੜੇ ਚੁੱਭਦੇ ਪਏ ਯਾਰ, ਆਂਦੀ ਵਾਰ ਤਾਂ ਫਿਰ ਵੀ ਠੀਕ ਆ, ਲੇਕਿਨ ਹੁਣ ਨਾ ਪੈਰ ਠੰਡੇ ਹੋ ਗਏ ਤਾਂ ਚੁੱਭਦੇ ਬਹੁਤ ਜ਼ਿਆਦਾ ਪਏ ਆ। ਬੱਸ 'ਚ ਬਹਿ ਕੇ ਪਤਾ ਲੱਗਣਾ ਕੀ ਹਾਲ ਬਣਿਆ ਪੈਰਾਂ ਦਾ। ਓਕੇ, ਜੈ ਬਾਬੇ ਦੀ।
ਮੇਰੇ ਪੈਰ ਆਈ।
ਹੁਣ ਦੇਖੋ ਕਿੰਨੀ ਜ਼ਿਆਦਾ ਰੌਣਕ ਲੱਗੀ ਇੱਥੇ ਸ਼ਾਹ ਤਲਾਈਆਂ। ਤੇ ਰਾਤ ਜਦੋਂ ਆਈ ਸੀ ਨਾ, ਕਿੰਨੀ ਗੱਡੀਆਂ ਸੱਤ ਸਾਢੇ ਸੱਤ ਇੰਨੇ ਕੁ ਵਜੇ ਇਕੱਠੇ ਹੁੰਦੇ ਹੁੰਦੇ ਟਾਈਮ ਲੱਗ ਹੀ ਜਾਣਾਗਾ ਘੰਟਾ ਅੱਜ। ਤੇ ਚਲਦੇ ਆ, ਜਾਂਦੇ ਆ ਪਹਿਲਾਂ ਗੱਡੀ ਦੇ ਵਿੱਚ, ਆਪਣੀ ਬੱਸ ਦੇ ਵਿੱਚ। ਥੱਕ ਗਿਆ ਯਾਰ, ਉਹਨਾਂ ਨੀਂਦ ਆ ਰਹੀ ਹੈ ਬਹੁਤ ਜ਼ਿਆਦਾ ਖਤਰਨਾਕ ਵਾਲੀ। ਤੋਂ ਪਹੁੰਚ ਗਿਆ ਪਾਰਕਿੰਗ ਵਿੱਚ। ਉਹ ਪਹਿਲਾਂ ਬੱਸ ਹੈ ਕਿੱਥੇ ਹੈ? ਯੈਸ ਯੈਸ ਬਲੌਗਰ ਕਿੱਦਾਂ ਮਾਰਾ ਡਾਕਟਰ ਸਾਹਿਬ, ਪਰੇ ਹੋ ਜਾਓ ਹੁਣ, ਮੈਨੂੰ ਨਾ ਰੋਕਿਓ ਨਾ, ਰੁਕਣ ਦੇ ਮੂਡ 'ਚ ਹੈ ਨਹੀਂਗਾ ਹੁਣ ਨਾ, ਬਸ ਮੈਨੂੰ ਆਪਣੀ ਬੱਸ ਚਾਹੀਦੀ ਹੈ। ਤੇ ਸਾਢੇ ਅੱਠ ਹੋਏ ਆ ਤੇ ਥੋੜ੍ਹੀ ਜਿਹੀ ਨੀਂਦ ਲਾਉਣ ਤੋਂ ਬਾਅਦ 'ਚ ਮੈਂ ਥੋੜ੍ਹਾ ਹੋਸ਼ 'ਚ ਆਇਆ ਇਸ ਵੇਲੇ, ਨਹੀਂ ਤਾਂ ਪਹਿਲੇ ਤਾਂ ਬੁਰਾ ਹਾਲ ਸੀਗਾ। ਬਾਕੀ ਇੱਧਰ ਕੋਈ ਸੰਤਰੇ, ਕੋਈ ਕੁਛ, ਕੋਈ ਲੰਗਰ ਚੱਲੀ ਜਾਂਦੇ ਇਹਨਾਂ ਦੇ ਆਪਣੇ, ਤੇ ਟੋਫੀਆਂ ਵੰਡਦੇ ਪਏ ਆ ਉਹ।
ਤੇਰਾ ਦੇਖੋ ਸੰਤਰੇ।
ਆਪਾਂ ਆਏ ਇੱਧਰ ਲੰਗਰ ਛਕਣ ਲਈ।
ਹੋਰ ਵੀ ਤਾਂ ਕਾਫੀ ਜਗ੍ਹਾ ਲੰਗਰ ਹੋਣੇ ਆ।
ਦੇਖਣੇ ਪੈਣੇ ਇੱਧਰ ਘੁੰਮ ਕੇ ਅੱਗੇ ਬਾਜ਼ਾਰ ਵਿੱਚ। ਲੰਗਰ ਤੇ ਖਾ ਲਿਆ, ਲੇਕਿਨ ਨਾ ਮਨ ਖਰਾਬ ਹੋ ਰਿਹਾ ਹੁਣ। ਬੋਲ ਸਾਚੇ ਦਰਬਾਰ ਕੀ ਜੈ। ਦੋਸਤੋ ਹੁਣ ਵੱਜਿਆ ਪੌਣਾ ਇੱਕ, ਮਤਲਬ ਬਾਰਾਂ ਵੱਜ ਕੇ ਕੁਛ ਪੰਜਾਹ ਕੁ ਮਿੰਟ ਹੋਏ ਆ ਲਗਭਗ। ਤੇ ਇੱਧਰ ਆਪਾਂ ਪਹੁੰਚੇ ਆ ਪੀਰ ਨਿਗਾਹ ਦਰਬਾਰ ਤੇ ਦਰਸ਼ਨ ਕਰਨ ਲਈ ਸੰਗਤ ਗਈ ਹੈ। ਆਪਾਂ ਵੀ ਚੱਲਦੇ ਆ ਥੋੜ੍ਹੀ ਦੇਰ ਬਾਅਦ, ਲੇਕਿਨ ਕਿਹਾ ਕਿ ਇਹਦੇ ਭੀੜ ਹੋਣੀ ਨਾ ਜਦੋਂ ਇੱਕਦਮ ਸੰਗਤ ਜਾਣੀ ਹੈ, ਤਾਂ ਥੋੜ੍ਹਾ ਜਿਹਾ ਚਲੋ ਰੁਕ ਕੇ ਚੱਲਦੇ ਆ, ਕੋਈ ਕਾਹਲੀ ਵਾਲਾ ਮਾਹੌਲ ਤਾਂ ਹੈ ਨਹੀਂ ਬਹੁਤਾ। ਤੇ ਇੱਥੇ ਜ਼ਿਆਦਾ ਟਾਈਮ ਆਪਾਂ ਰੁਕਣਾ ਨਹੀਂ ਕਿਉਂਕਿ ਟਾਈਮ ਹੋ ਰਿਹਾ ਜ਼ਿਆਦਾ, ਕਿਉਂਕਿ ਇੱਕ ਵੱਜਣ ਲੱਗਾ ਤੇ ਘਰ ਪਹੁੰਚਣ ਵਾਲੇ ਟਾਈਮ ਲੱਗਣਾ, ਤੇ ਇਸ ਕਰਕੇ ਜ਼ਿਆਦਾ ਟਾਈਮ ਨਹੀਂ ਰੁਕਣਾ ਆਪਾਂ। ਦਰਸ਼ਨ ਕਰਕੇ ਹੁਣ ਆਪਾਂ ਜਾ ਰਹੇ ਹਾਂ ਵਾਪਸ ਬੱਸ ਦੇ ਕੋਲ। ਤੇ ਹੁਣ ਵੀ ਕਾਫੀ ਹੋਣ ਲੱਗਾ ਅੱਗੇ, ਤੇ ਬਾਕੀ ਹੋਰ ਵੀ ਇੱਕ ਦੋ ਜਗ੍ਹਾ ਹੈਗੀਆਂ ਤੇ ਮੈਂ ਵੀਡੀਓ 'ਚ ਨਹੀਂ ਦਿਖਾਊਂਗਾ, ਬਸ ਆਪਾਂ ਦਰਸ਼ਨ ਕਰਕੇ ਡਾਇਰੈਕਟ ਸਿੱਧਾ ਬੱਸ ਦੇ ਕੋਲ ਨਿਕਲਾਂਗੇ। ਦਰਬਾਰ ਤੋਂ ਬਾਹਰ ਨਿਕਲ ਕੇ ਇੱਧਰ ਬਿਲਕੁਲ ਸਾਈਡ ਤੇ, ਦੋਨੋਂ ਸਾਈਡ ਤੇ ਮਾਰਕੀਟ ਹੈ, ਇਸ ਸਾਈਡ ਤੇ ਵੀ ਮਾਰਕੀਟ ਦੇਖ ਸਕਦੇ ਹੋ ਤੇ ਬਾਕੀ ਇੱਕ ਸਾਹਮਣੇ ਵੀ ਇੱਧਰ ਅੱਗੇ ਜਿਹੜੀ ਹੈ ਸਾਰੀ ਮਾਰਕੀਟ ਹੈ। ਤੇ ਅਗਰ ਕਿਸੇ ਨੇ ਸ਼ਾਪਿੰਗ ਕਰਨੀ ਹੈ, ਕੁਛ ਮਨ ਕਰਦਾ ਖਰੀਦਣ ਦਾ ਤਾਂ ਖਰੀਦ ਸਕਦਾ। ਜੈ ਬਾਬਾ ਜੀ ਦੀ।
ਚੈਨਲ को ਲਾਈਕ ਕਰੋ, ਸਬਸਕ੍ਰਾਈਬ ਕਰੋ।
ਇਸ ਵੇਲੇ ਨਾ ਘੁੰਮਣ ਦਾ ਅਸਲ ਵਿੱਚ ਬਿਲਕੁਲ ਵੀ ਮਨ ਹੈ ਨਹੀਂ ਮੇਰਾ ਨਾ, ਮਤਲਬ ਹਿੰਮਤ ਹੀ ਹੈ ਨਹੀਂ ਕਿ ਮਤਲਬ ਪੈਰ ਨਾ ਜਿਹੜੇ ਨਾ ਥੋੜ੍ਹੇ ਦਰਦ ਕਰਦੇ ਪਏ ਆ, ਨੰਗੇ ਪੈਰ ਗਏ ਨਾ ਤਾਂ ਉਹਦੇ ਕਰਕੇ ਛਾਲੇ ਜਿਹੇ ਮਤਲਬ ਥੋੜ੍ਹੇ ਪੱਥਰ ਚੁੱਭੇ ਆ ਰਾਤ ਦੇ, ਤਾਂ ਹੁਣ ਦਰਦ ਹੁੰਦੀ ਪਈ ਹੈ। ਤੇ
ਤੇ ਲੋਕ ਕਹਿੰਦੇ ਮਰਦ ਨੂੰ ਦਰਦ ਨਹੀਂ ਹੁੰਦੀ,
ਮੈਨੂੰ ਹੁੰਦੀ ਹੈ ਭਾਈ,
ਮਰਦ ਨਹੀਂ।
ਇਹੀ ਸਮਝ ਲਾ ਫਿਲਹਾਲ।
ਦੋਸਤੋ, ਮੁੜ ਕੇ ਪਹੁੰਚੇ ਹੁਣ ਆਪਾਂ ਵਾਪਸ ਚੋਰੜੂ ਪਿੰਡ, ਹਿਮਾਚਲ ਪ੍ਰਦੇਸ਼, ਅੰਬ ਦੇ ਨੇੜੇ ਆ। ਲੰਗਰ ਛਕਣ ਤੋਂ ਬਾਅਦ ਫਿਰ ਮੁੜ ਕੇ ਚੱਲਦੇ ਆ ਅੱਗੇ ਵਾਪਸ ਘਰ ਨੂੰ।
ਨਿਆਣਿਆਂ ਨੂੰ ਨਿਆਣਿਆਂ ਨੂੰ
ਚਾਰ ਵੱਜਣ ਲੱਗੇ ਆ, ਇੱਕ ਦੋ ਮਿੰਟ ਰਹਿ ਗਏ ਆ ਤੇ ਲੰਗਰ ਛਕ ਕੇ ਫਿਰ ਬਹਿੰਦੇ ਆ ਬੱਸ ਤੇ ਚੱਲਦੇ ਆ ਵਾਪਸ।
ਪੈਰ ਵੀ ਦੋਸਤੋ ਥੋੜਾ ਹਾਥੀਆਂ ਵਰਗੇ ਬਣ ਗਏ ਆ ਸੁੱਜ ਕੇ ਨਾ। ਚਲੋ ਲੰਗਰ ਛਕਦੇ ਆ ਜਾ ਕੇ, ਭੁੱਖ ਲੱਗੀ ਆ ਬਹੁਤ ਜ਼ਿਆਦਾ ਨਾ।
ਚੱਲਣੇ ਬੜੀ ਦਿੱਕਤ ਆ ਰਹੀ ਹੈ ਔਰ ਇਹ ਪੱਥਰ ਚੁੱਭਦੇ ਆ ਨਾ ਜਿਹੜੇ, ਆਏ ਓਏ ਆਏ, ਜੋ ਚਿੰਤਪੁਰਨੀ ਯਾਤਰਾ ਜਾਂਦੇ ਨਾ, ਸੇਮ ਹਾਲ ਹੋ ਗਿਆ ਉਦਾਂ ਹੀ। ਲੰਗਰ ਖਾ ਲਿਆ ਆਪਾਂ ਤੇ ਹੁਣ ਚੱਲਦੇ ਆ ਵਾਪਸ।
ਸਾਡੀ ਦਾਦੀ ਜੀ ਔਰ ਚਲੋ ਕੁਛ ਨਹੀਂ, ਜਾਓ ਜਾਓ ਤੁਸੀਂ। ਤੇ ਜਸ਼ਵੀ ਔਰ ਜਾਂਦੀ ਪਈ ਹੈ, ਧਿਆਨ ਨਾਲ ਰੋਡ ਕ੍ਰਾਸ ਕਰਿਓ, ਗੱਡੀਆਂ ਆਉਂਦੀਆਂ ਪਈਆਂ। ਉਹ ਲੈ ਕੇ ਚੱਲਿਆ ਸੇਵਾ, ਮੰਮੀ ਦੀ ਸੇਵਾ।
ਜਣਾ ਲਗਭਗ ਸਵਾਰੀਆਂ ਸਾਰੀਆਂ ਬਹਿ ਗਈਆਂ ਨੇ ਦੋਸਤੋ, ਤੇ ਆਪਾਂ ਪਹੁੰਚ ਗਏ ਹੁਣ ਮੱਕੋਵਾਲ ਤੇ ਸਮਾਨ ਆਪਾਂ ਉਤਾਰ ਲਿਆ, ਥੋੜਾ ਜਿਹਾ ਇਹ ਆ ਤੇ ਥੋੜਾ ਜਿਹਾ ਇਹਨਾਂ ਨੇ ਫੜਿਆ ਪਿਆ ਸਮਾਨ। ਗੱਡੀ ਜਾਂਦੇ ਪਹਿਲਾਂ ਘਰ ਭਾਈ ਉਹਨਾਂ ਦੇ ਤੇ ਫਿਰ ਉਸ ਤੋਂ ਬਾਅਦ ਹੁੰਦੇ ਆ ਫ੍ਰੀ। ਰੱਖਤਾ ਦੋਸਤੋ ਸਮਾਨ ਤੇ ਹੁਣ ਚੱਲਦੇ ਆ ਵਾਪਸ ਅੱਗੇ। ਠੀਕ ਹੈ, ਮਟੀਰੀਅਲ ਖਾਲੀ ਹੁੰਦਾ ਹੋਇਆ। ਚੱਕ ਲਾ ਚੱਕ ਲਾ ਚੱਕ ਲਾ ਚੱਕ ਲਾ,
ਤੇ ਬੜੀ।
Thank you ਤੇਰਾ ਬਹੁਤ ਬਹੁਤ।
ਖਾਲੀ ਕਰਨਾ ਗਾ।
ਦੋਸਤੋ, ਕਿੱਦਾਂ ਲੱਗਿਆ ਤੁਹਾਨੂੰ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਹੁਣ ਮੈਂ ਕਰਨ ਜਾ ਰਿਹਾ ਵਲੌਗ the and. ਤੇ ਅਗਰ ਵਲੌਗ ਚੰਗਾ ਲੱਗਿਆ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬਾਕੀ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ, ਕੋਈ ਕਾਫੀ ਟਾਈਮ ਬਾਅਦ ਵੀਡੀਓ ਪਾਈ ਹੈ ਤੇ ਤੁਹਾਡੇ ਕਰਕੇ ਵਿਊ ਆਉਣੇ ਆ। ਤੇ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਜੈ ਮਾਤਾ ਦੀ, ਜੈ ਬਾਬਾ ਜੀ ਦੀ, ਬਾਏ।